ਦੀ ਫਤਿਹ ਤੁਹਾਨੂੰ ਪਤਾ ਹੀ ਆ ਜਿਹੜਾ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਮੋਰਚਾ ਚੱਲ ਰਿਹਾ ਵਾ ਲਗਭਗ ਉਸ ਮੋਰਚੇ ਨੂੰ ਚਲਦਿਆਂ ਹੋਇਆ 20 ਦਿਨ ਹੋ ਗਏ ਆ ਔਰ ਮੈਨੂੰ ਲੱਗਦਾ ਵੀ ਆਪਣੀ ਆਵਾਜ਼ ਵੀ ਸਹੀ ਹੋ ਆ ਰਹੀ ਹੋਊਗੀ ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਭਾਈ ਵੱਧ ਤੋਂ ਵੱਧ ਅੱਜ ਦੇ ਇਸ ਲਾਈਵ ਨੂੰ ਸ਼ੇਅਰ ਕਰ ਦਿਓ ਜੇ ਤੁਸੀਂ ਸਾਰਿਆਂ ਨੇ ਸੁਣਿਆ ਹੋਵੇ ਅੱਜ ਲਗਭਗ ਪਾਛਪਾਦੀ ਜਿਹੜੀ ਇੱਕ ਲਿਸਟ ਆ ਉਮੀਦਵਾਰਾਂ ਦੀ ਉਹ ਜਾਰੀ ਹੋਈ ਹੋਈ ਆ ਤੋਂ ਪਾਛਪਾਦੀ ਜਿਹੜੀ ਡੁੱਬਦੀ ਨਈਆ ਵਾ ਉਹਨੂੰ ਪਾਰ ਲਾਉਣ ਵਾਸਤੇ ਹੁਣ ਫਿਲਮੀ ਸਟਾਰਾਂ ਦਾ ਵੀ ਸਹਾਇਤਾ ਲਈ ਜਾ ਰਹੀ ਆ ਠੀਕ ਆ ਤੋਂ ਆ ਜੜੀਆਂ ਕੱਲ ਲਿਸਟ ਬਣੀ ਆ ਉੱਤੇ ਕੰਗਨਾ ਰਣੌਤ ਜੀ ਨੂੰ ਵੀ ਮੰਡੀ ਹਿਮਾਚਲ ਤੋਂ ਜਿਹੜੀ ਆ ਉਹ ਟਿਕਟ ਦਿੱਤੀ ਗਈ ਆ ਅਸੀਂ ਬਸ ਹਿਮਾਚਲ ਵਾਲਿਆਂ ਨੂੰ ਇਹੀ ਕਹਿਣਾ ਚਾਹਾਂਗੇ ਭਾਈ ਵੀ ਸਾਨੂੰ ਤਾਂ ਗਰਦਾਸਪੁਰ ਤੋਂ ਸੰਨੀ ਦਿਓਲ ਜੀ ਨਹੀਂ ਲੱਭੇ ਹੈਗੇ ਹਣ ਤੁਸੀਂ ਖਿਆਲ ਰੱਖਿਓ ਵੀ ਇਹ 5 ਸਾਲ ਤਾਂ ਵੀ ਸਾਨੂੰ ਨਹੀਂ ਲੱਭੇ ਹੈਗੇ ਸੰਨੀ ਦਿਓਲ ਜੀ ਇਹ ਭਾਜਪਾ ਦੇ ਉਮੀਦਵਾਰ ਸੀ ਗਰਦਾਸਪੁਰ ਤੋਂ ਹੁਣ ਤੁਸੀਂ ਆਪ ਦੀ ਮਰਜ਼ੀ ਕਰਨੀ ਆ ਵੀ ਤੁਸੀਂ ਕੀ ਕਰਨਾ ਹੈਗਾ ਪਰ ਫਿਲਮੀ ਸਤਾਰ ਜਿੱਤ ਤਾਂ ਜਾਂਦੇ ਆਪਣੀ ਸਟਾਰੀ ਦੇ ਜੋਰ ਨਾਲ ਪਰ ਉਦੋਂ ਬਾਅਦ ਲੋਕਾਂ ਦੇ ਕੰਮਕਾਰ ਕਰਨ ਵਾਸਤੇ ਉਹ ਮੁੜ ਕੇ ਲੱਭਦੇ ਨਹੀਂ ਹੈਗੇ ਸਾਰਿਆਂ ਬਾਰਿਆਂ ਨਹੀਂ ਕਈਆਂ ਨੇ ਤਾਂ ਫਿਰ ਫਿਲਮੀ ਇੰਡਸਟਰੀ ਤੋਂ ਆਪਦਾ ਕੰਮ ਘਟਾਇਆ ਤੇ ਕੋਈ ਲੋਕਾਂ ਨੂੰ ਵੀ ਸਮਾਂ ਦਿੱਤਾ ਦੋ ਦੋਆ ਤਾਂ ਇਸ ਕਰਕੇ ਜੜੀ ਪਾਰਟੀ ਕਹਿੰਦੀ ਸੀ 400 ਤੋਂ ਪਾਰ ਠੀਕ ਹੈ ਜੀ ਪੱਛਪਾ ਦਾ ਨਾਰਾ ਵੀ 400 ਤੋਂ ਪਾਰ ਠੀਕ ਹੈ ਅਸੀਂ ਆਨੇ ਵੇਖੋ ਕਿਤੇ ਲੋਕੀ ਇਹ ਨਾ ਕਰ ਦੇਣ ਸੱਤਾ ਤੋਂ ਬਾਹਰ ਠੀਕ ਹੈ ਉਹਨਾਂ ਨੂੰ ਡਰ ਸਤਾ ਰਿਹਾ ਵੀ 400 ਤੋਂ ਪਾਰ ਦੀ ਥਾਂ ਕਿਤੇ ਲੋਕਾਂ ਨੇ ਸੱਤਾ ਤੋਂ ਬਾਹਰ ਕਰਤਾ ਤੇ ਇਹਦਾ ਕੀ ਬਣੂਗਾ ਇਸ ਕਰਕੇ ਭਰਾਓ ਫਿਲਮੀ ਸਤਾਰਾਂ ਦਾ ਜਿਹੜਾ ਆਸਰਾ ਵਾ ਲਿਆ ਜਾ ਰਿਆ ਜਾਨੀ ਦੀ ਜਿਹੜਾ ਉਹਨਾਂ ਦਾ ਵਰਕਰ ਜੁੜਿਆ ਹੋਇਆ ਵਾ ਪਿਛਲੇ 30 ਸਾਲ ਤੋਂ 40 ਸਾਲ ਤੋਂ 50 ਸਾਲ ਤੋਂ ਉਹਨਾਂ ਦੇ ਨਾਲ 10 ਸਾਲ ਤੋਂ 20 ਸਾਲ ਤੋਂ ਉਹਨੂੰ ਛੱਡਿਆ ਠੀਕ ਆ ਇਹਦਾ ਮਤਲਬ ਸਭ ਕੁਝ ਅੱਛਾ ਭਾਜਪਾ ਦੇ ਅੰਦਰ ਨਹੀਂ ਹੈਗਾ ਤੋਂ ਇਸ ਕਰਕੇ ਇਹ ਗੱਲਾਂ ਨੂੰ ਵੀ ਧਿਆਨ ਵਿੱਚ ਰੱਖਿਆ ਜਾਵੇ ਵੀ ਸਾਡਾ ਅੰਦੋਲਨ ਸਿਆਸੀ ਤੌਰ ਤੇ ਹਾਕਮਾਂ ਨੂੰ ਪੂਰੀ ਤਰ੍ਹਾਂ ਸੇਕ ਲਾ ਰਿਹਾ ਹੈਗਾ ਉਹਦਾ ਪੂਰਾ ਦਬਾਅ ਬਣ ਰਿਹਾ ਹੈਗਾ ਉਸ ਕਰਕੇ ਜਿਵੇਂ ਜਿਵੇਂ ਅੰਦੋਲਨ ਹੋਰ ਅੱਗੇ ਜਾਊਗਾ ਇਹ ਹੋਰ ਤੇਜ਼ ਹੋਊਗਾ ਔਰ ਜਿਵੇਂ ਦੋਵੇਂ ਫੋਰਮਾਂ ਨੇ ਫੈਸਲਾ ਕੀਤਾ ਹੋਇਆ ਵਾ ਵੀ ਪਾਸ਼ਪਾ ਗੱਠਜੋੜ ਦਾ ਵਿਰੋਧ ਕਰਨਾ ਹੈਗਾ ਡਟ ਕੇ ਵਿਰੋਧ ਕਰਨਾ ਹੈਗਾ ਜਦੋਂ ਵੀ ਇਹ ਪਿੰਡਾਂ 'ਚ ਆਉਂਦੇ ਹੈਗੇ ਆ ਤਾਂ ਇਹਨਾਂ ਨੂੰ ਸਵਾਲ ਕਰਨੇ ਆ ਜਿਹੜੇ ਸਵਾਲ ਕਰਨੇ ਆ ਵੀ ਕੀ ਦੇਸ਼ ਦੀ ਰਾਜਤਾ ਨੀ ਵਿੱਚ ਜਾ ਕੇ ਅੰਦੋਲਨ ਕਰਨਾ ਇਹ ਗੁਨਾਹ ਹੈਗਾ ਵਾ ਸਾਡਾ ਕੀ ਫੈਕਟਰ ਟਰਾਲੀਆਂ ਜਾਂ ਸਾਡੇ ਟਰੈਕਟਰ ਤੁਹਾਨੂੰ ਟੈਂਕ ਕਿਉਂ ਦਿਦੇ ਹੈਗੇ ਆ ਸਾਡੇ ਵਾਲਾ ਟਰੈਕਟਰ ਤੁਹਾਨੂੰ ਟੈਂਕ ਕਿਉਂ ਦਿਖੀ ਜਾਂਦਾ ਵਾ ਜਦੋਂ ਆਓ ਉਦੋਂ ਸਭ ਤੋਂ ਪਹਿਲਾਂ ਟਰੈਕਟਰ ਲਾ ਕੇ ਲੈ ਜਾਓ ਇਹਨਾਂ ਨੂੰ ਕਹੇ ਮਹਾਰਾਜ ਵੇਖ ਲਓ ਇਹ ਟਰੈਕਟਰ ਆ ਇਹ ਤੁਹਾਡਾ ਕਾਰਪੋਰੇਟਾਂ ਦਾ ਹੀ ਟਰੈਕਟਰ ਆ ਜਿਹਦੇ ਨਾਲ ਅਸੀਂ ਖੇਤੀ ਕਰਦੇ ਹੈਗੇ ਆ ਤੇ ਕੰਮਕਾਰ ਕਰਦੇ ਹੈਗੇ ਆ ਔਰ ਜਦੋਂ ਇਹ ਟਾੜੀਆਂ ਵੀ ਰੈਲੀਆਂ ਹੁੰਦੀਆਂ ਵਾ ਉਹਨਾਂ ਥਾਵਾਂ ਤੇ ਵੀ ਇਹ ਟਰੈਕਟਰ ਦਿਦੇ ਹੈਗੇ ਆ ਤੇ ਇਹ ਇਹ ਸਾਰਾ ਕੁਝ ਥੋੜੇ ਸਾਹਮਣੇ ਹੈਗਾ ਤੋਂ ਇਸ ਕਰਕੇ ਦੂਜਾ ਸਵਾਲ ਕਿ ਸ਼ਹੀਦ ਸੁਭਕਰਨ ਸਿੰਘ ਜੀ ਦਾ ਇਹ ਕਸੂਰ ਸੀਗਾ ਕਿ ਉਹ ਆਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੀ ਮੰਗ ਕਰਨ ਗਿਆ ਸੀਗਾ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਾਉਣ ਗਿਆ ਸੀਗਾ ਇਹ ਗਨਾਹ ਮੰਨਦੇ ਜੇ ਜਾਂ ਸੀ250 ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਸੀ ਜਾਂ ਅਸੀਂ ਲਖੀਮਪੁਰ ਦੇ ਕਾਤਲ ਪਾਛ ਪਾ ਦਾ ਜੇ ਮਿਸ਼ਰਾ ਟੈਨੀ ਨੂੰ ਸਜ਼ਾ ਦਿਵਾਉਣਾ ਚਾਹੁੰਦੇ ਸੀ ਜਿੰਨੇ ਲਹੂ ਚ ਸਾਡੇ ਕਿਸਾਨਾਂ ਦੇ ਲਹੂ ਨਾਲ ਹੱਥ ਰੰਗੇ ਹੋਏ ਆ ਉਹ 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 ਗੁਨਾਹ ਸਮਝਿਆ ਤੁਸੀਂ ਜਾਂ ਜੋ ਤੁਸੀਂ ਵਾਅਦਾ ਕੀਤਾ ਸੀ ਪਿਛਲੇ ਅੰਦੋਲਨ ਚ ਪਿਊਸ਼ ਗੋਇਲ ਤੇ ਉਸ ਵੇਲੇ ਦੇ ਖੇਤੀਬਾੜੀ ਮੰਤਰੀ ਇਹ ਗੱਲ ਕਹਿੰਦੇ ਸੀ ਵੀ ਬਿਜਲੀ ਬਿੱਲ ਨਹੀਂ ਲੈ ਕੇ ਆਉਂਦੇ ਖਪਤਕਾਰਾਂ ਨੂੰ ਪੁੱਛਿਆਂ ਤੋਂ ਬਗੈਰ ਤੁਸੀਂ ਹੁਣ ਲੈਣ ਦਾ ਬਣ ਗਿਆ ਬਿਜਲੀ ਬਿੱਲ ਤੇ ਬਣ ਗਿਆ ਤੇ 2023 ਚ 24 ਇਹ ਧੋਖਾ ਦੇਸ਼ ਨਾ ਕੀਤਾ ਕਾਲਾ ਕਾਨੂੰਨ ਮੜਦਾ ਸਾਰੇ ਦੇਸ਼ ਦੇ ਸਿਰ ਤੇ ਨਾਲੇ ਪੰਜਾਬੀਓ ਦੇਸ਼ ਵਾਸੀਓ ਇਹ ਬਿਜਲੀ ਬਿੱਲ 2023-24 ਇਹ ਸਾਡਾ ਨਹੀਂ ਹੈਗਾ ਇਹ ਮਲਾਜ਼ਮਾਂ ਲਈ ਵੀ ਉਹਨਾਂ ਮਾਰੂਆ ਇਹ ਵਿਦਿਆਰਥੀਆਂ ਲਈ ਵੀ ਉਹਨਾਂ ਮਾਰੂਆ ਇਹ ਮਜ਼ਦੂਰਾਂ ਲਈ ਵੀ ਉਹਨਾਂ ਮਾਰੂ ਦੁਕਾਨਦਾਰਾਂ ਲਈ ਵੀ ਕੁੱਲ 3 ਕਰੋੜ ਤੇ ਦੇਸ਼ ਦੀ 140 ਕਰੋੜ ਆਬਾਦੀ ਵਾਸਤੇ ਇਹ ਮਾਰੂ ਹੈਗਾ ਵਾ ਇਹ ਵੀ ਬਣਾ ਲਿਆ ਇਹ ਮੰਗ ਕਰਨ ਗਿਆ ਇਹਨੂੰ ਗ੍ਰਾਹ ਤੁਸੀਂ ਸਮਝਿਆ ਜਾਂ ਇਹ ਨਾ ਸੀ ਵੀ ਦਿੱਲੀ ਵਾਲੇ ਸਾਰੇ ਕੇਸ ਤੁਸੀਂ ਵਾਪਸ ਲੈਣ ਦੀ ਗੱਲ ਕਹੀ ਸੀ ਭਾਵੇਂ ਛੋਟਾ ਮਸਲਾ ਉਹ ਮੰਗ ਸਾਡੀ ਗਲਤ ਲੱਗੀ ਤੁਹਾਨੂੰ ਜਾਂ ਇਹ ਖੇਤੀਬਾੜੀ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੋ ਰਿਹਾ ਠੀਕ ਹੈ ਜੀ ਕੁੱਲ ਪ੍ਰਦੂਸ਼ਣ ਦਾ 7-8% ਹਿੱਸਾ ਉਹਨੂੰ ਕੋ ਕ੍ਰਾਈਮ ਮੰਨਿਆ ਜਾ ਰਿਹਾ ਤੋਂ ਇਸ ਕਰਕੇ ਪੋਲੂਸ਼ਨ ਵਾਲੇ ਐਕਟ 'ਚੋਂ ਖੇਤੀ ਨੂੰ ਬਾਹਰ ਕੱਢਣ ਦਾ ਸਵਾਲ ਸੀ ਇਹ ਗੱਲ ਮਾੜੀ ਲੱਗੀ ਹੁਣ ਜਿਹੜੀਆਂ ਰਿਪੋਰਟਾਂ ਆ ਗਈਆਂ ਭਾਰਤ ਕਹਿੰਦੇ ਪੂਰੇ ਦਾ ਪੂਰਾ ਦੁਨੀਆ ਦੇ ਤੀਜੇ ਚੌਥੇ ਪਲੂਟਟ ਮੁਲਖਾਂ ਚ ਆ ਗਿਆ ਫਿਰ ਉਹਦੇ ਲਈ ਵੀ ਕਹਿ ਦੋ ਖੇਤੀ ਜ਼ਿੰਮੇਵਾਰ ਆ ਜਿਹੜੀ ਇੰਡਸਟਰੀ ਆ 52% ਉਹਦੇ ਉੱਲ ਤੇ ਤੁਹਾਡੀ ਉਂਗਲ ਚੱਕਦੀ ਨਹੀਂ ਹੈਗੀ ਕਿਉਂਕਿ ਉਹ ਤੁਹਾਡੇ ਕਾਰਪੋਰੇਟਾਂ ਦੀ ਹੈਗੀ ਆ ਅਗਲੀ ਗੱਲ ਫਸਲੀ ਬੀਮਾ ਯੋਜਨਾ ਇਹਦੀ ਮੰਗ ਕਰਦੇ ਆ ਹਰ ਵਾਰੀ ਮੌਸਮਾਂ ਦੀ ਮਾਰ ਹੇਠ ਸਾਡੀਆਂ ਫਸਲਾਂ ਹੁੰਦੀਆਂ ਅੱਡ ਅੱਡ ਟੰਗਣਾ ਵੀ ਉਹ ਸਰਕਾਰ ਆਪਣੇ ਪੀਪੀਐਮ ਤੇ ਕਰ ਲੇ ਉਹ ਗੁਨਾਹ ਸਮਝਿਆ ਸ਼ੂ ਤੁਸੀਂ ਸ਼ਹੀਦ ਸੁਭਕਰਨ ਸਿੰਘ ਜੀ ਦਾ ਜਾਂ ਫਿਰ ਅਸੀਂ ਕਹਿੰਨੇ ਭਾਰਤ ਡਬਲਯੂਟੀਓ ਤੋਂ ਬਾਹਰ ਆ ਜੇ ਇਹ ਗਣਾ ਹੈਗੇ ਆ ਸੋ ਇਹ ਸਵਾਲ ਕਰਨੇ ਆ ਭਰਾਓ ਪਾਜਪਾ ਦੇ ਗਸ਼ਜੋੜ ਨੂੰ ਠੋਕ ਵਜਾ ਕੇ ਕਰਨੇ ਆ ਕੋਈ ਲੋ ਲਿਆਜ ਨਹੀਂ ਕਰਨਾ ਔਰ ਜੇ ਉਹ ਸਵਾਲ ਕਰਨ ਦਾ ਅਧਿਕਾਰ ਨਹੀਂ ਦਿੰਦੇ ਹੈਗੇ ਤਾਂ ਫਿਰ ਝੰਡੇ ਵਖਾ ਲੈਣੇ ਕਾਲੇ ਵਿਰੋਧ ਕਰਨਾ ਡਟ ਕੇ ਵਿਰੋਧ ਕਰਨਾ ਔਰ ਜਿਵੇਂ ਹੁਣ ਪਾਜਪਾ ਕੰਪੇਨ ਕਰ ਰਹੀ ਆ ਜਿਵੇਂ ਸੁਨੀਲ ਜਾਖੜ ਜੀ ਨਿਕਲੇ ਉਹਨਾਂ ਦਾ ਕਿਸਾਨਾਂ ਵੱਲੋਂ ਵਿਰੋਧ ਹੋਇਆ ਬਹੁਤ ਚੰਗੀ ਗੱਲ ਆ ਇਸੇ ਤਰੀਕੇ ਨਾਲ ਜਮਾਤੀ ਤੌਰ ਤੇ ਜਥੇਬੰਦਕ ਤੌਰ ਤੇ ਇੱਕ ਪੀਸਫੁਲੀ ਢੰਗ ਨਾਲ ਵਿਰੋਧ ਲਗਾਤਾਰ ਜਾਰੀ ਰਹੂਗਾ ਸਾਰੇ ਪੰਜਾਬ ਦੇ ਲੀਡਰਸ਼ਿਪ ਨੂੰ ਵਰਕਰਾਂ ਨੂੰ ਇਹਦੇ ਵਾਸਤੇ ਵੀ ਮਨ ਬਣਾ ਕੇ ਤਿਆਰੀ ਕਰਕੇ ਰੱਖੋ ਕਿਸੇ ਵੇਲੇ ਵੀ ਕਿਸੇ ਬੰਦੇ ਨੂੰ ਖਬਰ ਆ ਸਕਦੀ ਆ ਬਸ ਇਸ ਕੰਮ ਵਿੱਚ ਇਹ ਗੱਲਾਂ ਦਾ ਖਿਆਲ ਰੱਖਣਾ ਕਿ ਦੂਜੀ ਪਾਰਟੀ ਕੋਈ ਦੂਜੇ ਸ਼ਰਾਰਤ ਨਾ ਕਰਾ ਜਵੇ ਦੂਜੀ ਪਾਰਟੀ ਦੂਜੇ ਕੰਮ ਤੇ ਸ਼ਰਾਰਤ ਨਾ ਕਰ ਦੇਵੇ ਇਹ ਪੱਕਾ ਹਾਂ ਆਮ ਆਦਮੀ ਪਾਰਟੀ ਕੋ ਵੀ ਸਵਾਲ ਹੋਣੇ ਚਾਹੀਦੇ ਆ ਇਹਨਾਂ ਕੋ ਹੋਰ ਪਾਜਪਾ ਗੱਠ ਜੋੜ ਕੋ ਸਵਾਲ ਸਿੱਧੇ ਸਿੱਧੇ ਉਹ ਮੁੱਖ ਨਿਸ਼ਾਨੇ ਤੇ ਆ ਸਾਡੇ ਮੁੱਖ ਇਸ ਵੇਲੇ ਲੜਾਈ ਕੇਂਦਰ ਦੀ ਸਰਕਾਰ ਨਾਲ ਪਰ ਆਮ ਆਦਮੀ ਕੋ ਕਿਹੜੀ ਕਰੋਗੇ ਕਿ ਬਿਜਲੀ ਦੇਣ ਚ ਤਕਲੀਫ ਆਉਂਦੀ ਆ ਬਾਰਡਰਾਂ ਤੇ ਕਿ ਪਾਣੀ ਪਹੁੰਚਾਉਣ ਚ ਤਕਲੀਫ ਆਉਂਦੀ ਇਹਨਾਂ ਨੂੰ ਬਾਰਡਰਾਂ ਤੇ ਇਹ ਦੱਸਣ ਇਹ ਪੰਜਾਬ ਦੇ ਵਿੱਚ ਅੰਦੋਲਨ ਆ ਨਾ ਭਰਾਓ ਉੱਥੇ ਬਿਜਲੀ ਨਾ ਉਥੇ ਪਾਣੀ ਅਰ ਨਾ ਸਿਕਿਉਰਿਟੀ ਇਹ ਤਿੰਨੇ ਸੂਬੇ ਦਾ ਅਧਿਕਾਰ ਖੇਤਰ ਆ ਅਜੇ ਮੀਟਿੰਗਾਂ ਚੱਲਦੇ ਹੋਏ ਆ ਹਾਂ ਦੇਖੋ ਨਾ ਜਦੋਂ ਬਾਰਡਰਾਂ ਤੇ ਅਟੈਕ ਹੋਇਆ ਸਾਡੇ ਤੇ ਅਟੈਕ ਹੋਇਆ ਸਾਰਾ ਇਹ 99 ਦੇ 99 ਗੁੰਗੇ ਰਹੇ ਠੀਕ ਆ ਕੁਝ ਹਿੱਸਿਆਂ 'ਚ ਆਲੋਚਨਾ ਆਈ ਇਹਨਾਂ ਦੀ ਇਹ ਨਹੀਂ ਕਹਿੰਦੇ ਆਲੋਚਨਾ ਨਹੀਂ ਆਈ ਹੈਗੀ ਹੁਣ ਦੇਖੋ ਗੁੰਗਿਆਂ ਨੂੰ ਕਿੱਦਾਂ ਜਮਾਨਾ ਲੱਗ ਗਿਆ ਦੇਖੋ ਨਾ ਹੁਣ 6 ਵਜੇ ਨਾ ਆਪਣੇ ਤੇ ਵੀ ਸਾਡਾ ਕੇਜਰੀਵਾਲ ਫੜ ਕੇ ਅੰਦਰ ਦੇ ਦਿੱਤਾ ਜੀ ਤੇ ਅਹੀ ਵੀ ਉਦੋਂ ਚੰਡੀਗੜ੍ਹ ਚੱਲੇ ਹਾਂ ਸਾਨੂੰ ਵੀ ਰਾਤੀ ਫੜ ਲਿਆ ਸੀ ਮੁੱਖ ਮੰਤਰੀ ਸਾਹਿਬ ਤੋਂਡੇ ਦੇਸ਼ਾਂ ਤੇ ਸਾਡੇ ਵੀ 2 2 ਵਜੇ 4 4 ਵਜੇ ਘਰਾਂ ਤੋਂ ਚੁੱਕ ਕੇ ਲੈ ਕੇ ਹੋ ਜਦੋਂ ਅਸੀਂ ਚੰਡੀਗੜ੍ਹ ਜਾਣਾ ਸੀਗਾ ਹੁਣ ਜਦੋਂ 6 ਵਜ ਦੀਆਂ ਨਾ ਆਪਣੇ ਆਪ ਤੇ ਫੇਰ ਪਤਾ ਲੱਗਦਾ ਹੁੰਦਾ ਵੀ ਨਿਹੱcke ਜਦੋਂ ਲੋਕਾਂ ਨੂੰ ਅੰਦਰ ਚੁੱਕ ਕੇ ਦਿੱਤਾ ਜਾਂਦਾ ਹੁੰਦਾ ਜਿਵੇਂ ਲੌਂਗੋਵਾਲ ਦੇ ਵਿੱਚ ਸਾਡਾ ਕਿਸਾਨ ਭਗਵੰਤ ਮਾਨ ਜੀ ਤੁਸੀਂ ਪਹਿਲਾ ਕਿਸਾਨ ਠੀਕ ਆ ਥੋਡੀ ਫੋਰਸ ਨੇ ੱਤਕਾ ਮੁੱਕੀ ਕਰਕੇ ਤੁਹਾਡੇ ਸਿਪਾਹੀ ਨੇ ੱਤਕਾ ਖਿੱਚ ਕੇ ਛੁੱਟਿਆ ਉਹ ਸਾਡੇ ਕੋਲ ਕਿਥੇ ਲਿਆ ਗਿਆ ਇਹ ਤੁਸੀਂ ਕੀਤਾ ਸੀਗਾ ਤੁਹਾਨੂੰ ਯਾਦ ਕਰਾ ਦਈਏ ਇਹ ਸਵਾਲ ਇਹਨਾਂ ਤੋਂ ਵੀ ਹੋਣੇ ਚਾਹੀਦੇ ਆ ਵੀ ਹੁਣ ਜਿਵੇਂ ਕਿੰਨੇ ਅਸੀਂ ਦਿੱਲੀ ਫੋਰਸ ਦੇ ਸਿਪਾਹੀ ਤੁਹਾਨੂੰ ਫੜਾਏ ਆ ਕਿੰਨੇ ਤੁਹਾਨੂੰ ਸੀਆਈਡੀ ਵਾਲੇ ਫੜਾਏ ਉਹਨਾਂ ਤੇ ਪਰਚਾ ਕਿਉਂ ਨਹੀਂ ਕਰਦੇ ਹੈਗੇ ਕਰ ਦੋ ਠੋਕੋ ਤੁਹਾਨੂੰ ਮੌਕਾ ਦੇ ਰਹੇ ਆ ਤੁਸੀਂ ਕਹਿੰਦੇ ਸੀ ਪਾਛ ਪਾਦੇ ਸਭ ਤੋਂ ਵੱਡੇ ਵਿਰੋਧੀ ਹੈਗੇ ਆ ਤੁਸੀਂ ਤਾਂ ਹਮਾਇਤੀ ਨਿਕਲ ਰਹੇ ਜੇ ਸੋ ਜੋ ਕੋ ਜਿੰਨਾ ਉਹਨਾਂ ਨੇ ਪੰਜਾਬ ਦੀ ਸਰਦ ਨੂੰ ਇਸਤੇਮਾਲ ਕੀਤਾ ਵਾ ਸਾਡੇ ਅੰਦਰ ਆਏ ਨੇ ਕਰੋ ਪਰਚੇ ਉਹਨਾਂ ਤੇ ਫਿਰ ਇਹ ਸਵਾਲ ਤਾਂ ਇਹਨਾਂ ਨੂੰ ਹੋਣੇ ਚਾਹੀਦੇ ਵੀ ਕਿਉਂ ਨਹੀਂ ਪਰਚੇ ਕਰਦੇ ਹੈਗੇ ਹਰੇਦੋ ਕਹਾ ਜੀ ਵੀ ਪੰਜਾਬ ਦੇ ਵਿੱਚ ਜਿਵੇਂ ਨਸ਼ਾ ਵਾਪਰ ਰਿਹਾ ਵਾ ਇਹ ਨਸ਼ਾ ਕਿਹਦੀ ਦੇਣ ਆ ਦੁੱਖ ਦੀ ਗੱਲ ਆ ਵੀ ਸੰਗਰੂਰ ਦੇ ਵਿੱਚ ਲਗਭਗ 14 ਤੋਂ ਉੱਪਰ ਮੌਤਾਂ ਦੀ ਪੁਸ਼ਟੀ ਹੋ ਚੁੱਕੀ ਜਿਹਦੇ ਵਿੱਚ ਵੱਡਾ ਹਿੱਸਾ ਮਜ਼ਦੂਰਾਂ ਦਾ ਵਾ ਸੋ ਇਹ ਇਹ ਜਿਹੜਾ ਦੋਸ਼ ਆ ਪੂਰਾ ਪੂਰਾ ਆਮ ਆਦਮੀ ਪਾਰਟੀ ਦਾ ਵਾ ਔਰ ਨਾ ਉਹਨਾਂ ਨੂੰ ਜੋਗ ਮਾਪ ਜਾ ਨਾ ਉੱਤੇ ਕੋਈ ਕਾਰਵਾਈ ਅਸੀਂ ਕਹਿੰਨੇ ਹਾਈ ਕੋਰਟ ਦੇ ਸਿਟਿੰਗ ਜੱਜ ਕੋ ਕਰਾਓ ਸਾਰੀ ਜਾਂਚ ਤੁਹਾਡੇ ਤੁਹਾਡੇ ਅਧਿਕਾਰੀ ਨਹੀਂ ਨਿਰਪੱਖ ਜਾਂਚ ਕਰ ਸਕਦੇ ਹੈਗੇ ਤਾਂ ਇਨਸਾਫ ਮਿਲਣਾ ਚਾਹੀਦਾ ਉੱਥੇ ਸਾਰੇ ਜਿੰਨਾ ਦੇ ਵੀ ਪਰਿਵਾਰਾਂ ਦੇ ਜੀ ਉੱਥੇ ਗਏ ਹੈਗੇ ਆ ਉਸ ਜਰੀਲੀ ਸ਼ਰਾਬ ਪੀਣ ਨਾ ਔਰ ਪੂਰੀ ਤਰ੍ਹਾਂ ਡਰੱਗ ਰੋਕਣ ਦੇ ਵਿੱਚ ਰੋਜ਼ ਸਾਡੇ ਨੌਜਵਾਨ ਜਿਹੜੇ ਟੀਕੇ ਲਾ ਕੇ ਉਹਨਾਂ ਦੀ ਡੈਥ ਹੋ ਰਹੀ ਹੈ ਸਵਾਲ ਤਾਂ ਇਹਨਾਂ ਤੋਂ ਵੀ ਹੋਣਾ ਚਾਹੀਦਾ ਵਾ ਅਗਲੀ ਗੱਲ ਹੈਗੀ ਆ ਪੰਥ ਵਾਲੇ ਭਾਈ ਸਾਹਿਬ ਜਿਨ੍ਹਾਂ ਦਾ ਹੁਣ ਸਟੈਂਡ ਕਲੀਅਰ ਹੋ ਰਿਹਾ ਚੰਗੀ ਗੱਲ ਆ ਜੋ ਪਾਛਪਾ ਗਠਜੋੜ ਚੋਂ ਪਿੱਛੇ ਹਟ ਰਹੇ ਆ ਠੀਕ ਆ ਜੀ ਜਿਹੜੇ ਕਹਿੰਦੇ ਪੰਥ ਦੇ ਵਾਰਸ ਆ ਜੇ ਆਪਣੀਆਂ ਪੁਰਾਣੀਆਂ ਲੀਹਾਂ ਤੇ ਆ ਜਣ ਤੇ ਵੱਜਣਗੇ ਨਹੀਂ ਤਾਂ ਭਾਈ ਇਹ ਵੀ ਬਚਣ ਵਾਲੇ ਨਹੀਂ ਹੈਗੇ ਤੋ ਇਸ ਕਰਕੇ ਇਹ ਆਪਣੇ ਪੁਰਾਣੇ ਰੰਗ ਢੰਗ ਤੇ ਇਹ ਦੱਸਣ ਵੀ ਇਹ ਪਾਛਪਾ ਦਾ ਵਿਰੋਧ ਕਿਉਂ ਨਹੀਂ ਕਰਦੇ ਹੈਗੇ ਅੰਦੋਲਨ ਤਾਂ ਚੱਲ ਰਿਹਾ ਹੈ ਦਿੱਲੀ ਅੰਦੋਲ ਦਿੱਲੀ ਦੇ ਖਿਲਾਫ ਇਹ ਕੋਈ ਨਹੀਂ মুখ ਰੋਕੇ ਦਿੱਲੀ ਦੇ ਖਿਲਾਫ ਬੋਲਦੇ ਹੈਗੇ ਖੁੱਲ ਕੇ ਬੋਲਣਾ ਚਾਹੀਦਾ ਇਹਨਾਂ ਨੂੰ ਹਰ ਮੁੱਦੇ ਦੇ ਉੱਤੇ ਔਰ ਜੇ ਕਹਿੰਦੇ ਕਿਸਾਨਾਂ ਦੀ ਸਾਡੀ ਪਾਰਟੀ ਆ ਕਿਸਾਨ ਤਾਂ ਵੀ ਅੰਦੋਲਨ ਦੇ ਵਿੱਚ ਹੈਗੇ ਆ ਤੁਸੀਂ ਕੀ ਕਰ ਰਹੇ ਹੋ ਤੀਸਰਾ ਇਹ ਸਵਾਲ ਜੜੀਆਂ ਵੀ ਪੰਜਾਬ ਦੀ ਚਾਹੇ ਪੰਜਾਬ ਦੀ ਕਾਂਗਰਸ ਆ ਚਾਹੇ ਆਮ ਆਦਮੀ ਆ ਚਾਹੇ ਕਾਲੀ ਦਲ ਜਦੋਂ ਕਿਸਾਨਾਂ ਦੇ ਪੈਰਲਲ ਬਰਾਬਰ ਰੈਲੀਆਂ ਰੱਖਣਗੇ ਇਹਨਾਂ ਦਾ ਵਿਰੋਧ ਹੋਣਾ ਚਾਹੀਦਾ ਰੱਜ ਕੇ ਹੁਣ ਭਾਵੇਂ 31 ਦੀ ਇਹਨਾਂ ਰੱਖ ਲਈ 31 ਦੀ ਸਾਡੀ ਵੀ ਹਰਿਆਣਾ ਵਿੱਚ ਵੱਡੀ ਰੈਲੀ ਹੈਗੀ ਆ ਚਲੋ ਇਹ ਗਾਂਹ ਦੇਖ ਲੈਣ ਵੀ ਕਦੀ ਵੀ ਸਾਡੇ ਪੈਰਲਲ ਪ੍ਰੋਗਰਾਮ ਨਾ ਦੇਵੇ ਆਮ ਆਦਮੀ ਪਾਰਟੀ ਨਾ ਦੇਵੇ ਕਾਲੀ ਦਲ ਨਾ ਦੇਵੇ ਕਾਂਗਰਸ ਜੇ ਤੁਸੀਂ ਨਹੀਂ ਲੜ ਸਕਦੇ ਪਛਪਾ ਗਠਜੋੜਨਾ ਤੁਸੀਂ ਗੋਡੇ ਟੇਕ ਦਿੱਤੇ ਤੁਹਾਡੇ ਬੰਦੇ ਐਡੀ ਤੋਂ ਡਰੀ ਜਾਂਦੇ ਆ ਤੁਹਾਡੇ ਬੰਦੇ ਸੀਬੀਆਈ ਤੋਂ ਡਰੀ ਜਾਂਦੇ ਸੀਂ ਡਰਦੇ ਹੈਗੇ ਘਟੋ ਕਣ ਉਹਨਾਂ ਜਿਹੜੋਂ ਸਾਡੇ ਵੱਡੇ ਪ੍ਰੋਗਰਾਮ ਆਉਂਦੇ ਆ ਉਹਨਾ ਪ੍ਰੋਗਰਾਮਾਂ ਤੇ ਪਾਸ਼ਪਾ ਦਾ ਸਾਥ ਨਾ ਦਿਓ ਇਹਨੇ ਤਾਂ ਜੋਗੇ ਹੋ ਜੋ ਤੋ ਕਿਉਂਕਿ ਇਸ ਕਰਕੇ ਬਹੁਤ ਜ਼ਰੂਰੀ ਹੈਗਾ ਵੀ ਇਹਨਾਂ ਤੋਂ ਵੀ ਇਹ ਸਵਾਲ ਹੋ ਜਣ ਵੀ ਤੁਸੀਂ ਕਦੀ ਵੀ ਸਾਡੇ ਪੈਰਲਲ ਪ੍ਰੋਗਰਾਮ ਨਹੀਂ ਰੱਖਣੇ ਹੈਗੇ ਇਹ ਬਹੁਤ ਜ਼ਰੂਰੀ ਹੈਗਾ ਵਾ ਔਰ ਇਹਦੋਂ ਕਹਾ ਕਿਸਾਨਾਂ ਮਜ਼ਦੂਰਾਂ ਪੰਜਾਬੀਆਂ ਨੂੰ ਬੇਨਤੀ ਆ ਜਿਹੜੇ ਦੇਖੋ ਇਹ ਸਮਾਂ ਤੈ ਕਰੂਗਾ ਜਿਹੜੇ ਆਪ ਡਰੇ ਹੋਏ ਹੋਣ ਜਿਹੜੇ ਖੁਦ ਡਰੇ ਹੋਏ ਹੋਣ ਉਹ ਚੰਗੀ ਸਿਹਤ ਨਹੀਂ ਦੇ ਸਕਦੇ ਹੋਏ ਡਰਿਆ ਹੋਇਆ ਬੰਦਾ ਚੰਗੀ ਸਿਹਤ ਨਹੀਂ ਦੇ ਸਕਦਾ ਜਿਵੇਂ ਮੋਦੀ ਨੂੰ ਅਖੌਤੀ ਬੁੱਧੀ ਜਾਵੀ ਅਖੌਤੀ ਬੁੱਧੀ ਜੀਵੀ ਜਾਂ ਕੁਛ ਤਰ੍ਹਾਂ ਐਡਾ ਖੰਖਾਰ ਦੱਸ ਰੀਆਂ ਨੇ ਇਹ ਬੜਾ ਕਹਿੰਦੇ ਖੰਖਾਰ ਆ ਜੀ ਇਹਦੇ ਨਾਲ ਮੁਕਾਬਲਾ ਹੀ ਨਹੀਂ ਕੀਤਾ ਜਾ ਸਕਦਾ ਹੋ ਸਕਦਾ ਮੁਕਾਬਲਾ ਇਹ ਪੰਜਾਬ ਆ ਪੰਜਾਬ ਹਰ ਕੜਾ ਟੱਕਰਦਾ ਰਿਹਾ ਲੜਦਾ ਰਿਹਾ ਵਾ ਤਗੜੇ ਹੋ ਕੇ ਰਹੋ ਦੇਖ ਲੋ ਅਸੀਂ ਹੁਣ ਹੁਣੇ ਹੀ ਹਾਲੇ ਤਾਂ ਚੱਲਣਾ ਕੰਮ ਤੇ ਟਿਕਟਾਂ ਮਿਲਣ ਪਿਆ ਜੇ ਇਹ 400 ਤੋਂ ਪਾਰ ਜਾ ਰਹੇ ਨੇ ਤੇ ਫਿਲਮੀ ਫਿਲਮੀ ਐਕਟਰਾਂ ਨੂੰ ਦੇਣ ਦੀ ਟਿਕਟਾਂ ਕੀ ਲੋੜ ਹੈਗੀ ਆ ਕਿਵੇਂ ਚੰਗਿਆੜੇ ਨਿਕਲੇ ਹੈਗੇ ਅੱਜ ਭਰਾਓ ਉਹਨਾਂ ਨੂੰ ਭਾਵੇਂ ਕਿਸੇ ਦਾ ਅਧਿਕਾਰ ਖੇਤਰ ਆ ਉਹ ਜਿਹੜਾ ਮੁੱਦਾ ਲੈ ਕੇ ਉਹਨੇ ਦੇ ਸੀ ਭਾਵੇਂ ਰਾਮ ਮੰਦਰ ਬਣਾਉਣਾ ਕੋ ਮਾੜੀ ਗੱਲ ਨਹੀਂ ਇਸ ਮੁੱਦੇ ਤੇ ਉਹ ਚੋਣ ਪੂਰੀ ਦੇਸ਼ ਦੀ ਚੋਣ ਨੂੰ ਕਮਾਉਣਾ ਚਾਹੁੰਦੇ ਸੀ ਉਹ ਮੁੱਦਾ ਕਿੱਥੇ ਗਿਆ ਇਹ ਅਖੌਤੀ ਬੁੱਧੀਜੀਵੀਆਂ ਦੇ ਕਰਕੇ ਇਹ ਮੁੱਦਾ ਖਤਮ ਹੋਇਆ ਜਾਂ ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਦੀ ਦੇਣ ਹੈਗੀ ਆ ਜਿਹੜੇ ਆਪ ਡਰੇ ਹੋਏ ਆ ਉਹ ਦੂਜਿਆਂ ਨੂੰ ਵੀ ਡਰਾਈ ਜਾਂਦੇ ਆ ਉਹ ਭਰਾਓ ਇਹ ਪੰਜਾਬ ਆ ਤੇ ਇਹਦਾ ਮਤਲਬ ਅੰਦੋਲਨ ਨੇ ਬਹੁਤ ਵੱਡੇ ਫੈਸਲੇ ਕਰਤੇ ਆ ਅੰਦੋਲਨ ਦੇ ਵਿੱਚ ਸੀਏ ਆਇਆ ਉਹ ਉਹ ਵੀ ਦੇਖੋ ਉੱਤੇ ਕਿੰਨੀ ਕਿ ਚਰਚਾ ਹੋ ਰਹੀ ਆ ਉਹ ਕਿੱਥੇ ਗਿਆ ਉਹ ਮੁੱਦਾ ਫੇਰ ਲਿਆ ਕੇ ਖਿੱਚ ਕੇ ਲੈਂਦਾ ਹੁਣ 7 ਸਵਾ ਲੱਖ ਸਟਾਰਟਅਪ ਦੀ ਗੱਲ ਕਰਨੀ ਪੈ ਰਹੀ ਆਓ ਮੋਦੀ ਜੀ ਆਓ ਇੱਥੇ ਵੈਲਕਮ ਆ ਆਓ ਵਿਕਾਸ ਵਾਲੇ ਮੁੱਦੇ ਤੇ ਲੱਖਣ ਲੜ ਕੇ ਬਖਾਲੋ ਸਾਨੂੰ ਆਓ ਖੇਤੀ ਵਾਲੇ ਮਸਲੇ ਤੇ ਤੁਸੀਂ ਕੀ ਕੀਤਾ ਜੇ ਤੁਸੀਂ ਚੰਗਾ ਕੀਤਾ ਹੋ ਚੰਗਾ ਕਹਾਂਗੇ ਜੇ ਖੇਤੀ ਦਾ ਅਜਾੜਾ ਕੀਤਾ ਹੋ ਅਜਾੜਾ ਕਹਾਂਗੇ ਦੱਸਾਂਗੇ ਤੁਹਾਨੂੰ ਵੀ ਤੁਸੀਂ ਅੰਬਾਨੀਆਂ ਡਾਨੀਆਂ ਨੂੰ ਕਿਵੇਂ ਇਹ ਮੁਲਖ ਲਟਾਇਆ ਹੈਗਾ ਵਾ ਅਰਜ ਕੇ ਲਟਾ ਰਹੇ ਜੇ ਭਾਜਪਾ ਲਕਸ਼ਣ ਨਹੀਂ ਜਿੱਤੂਗੀ ਇਹ ਕਾਰਪੋਰੇਟ ਲਕਸ਼ਣ ਦਿਤਾਉਣਗੇ ਇਹ ਕਾਰਪੋਰੇਟ ਤੈਅ ਕਰਦੇ ਹੁੰਦੇ ਆ ਸਰਕਾਰਾਂ ਇਹ ਨਹੀਂ ਤੈਅ ਕਰਦੇ ਹੁੰਦੇ ਤੋਂ ਵਿਰੋਧੀ ਧਿਰ ਭਰਾਓ ਮਰੀ ਹੋਈ ਆ ਮਰੀ ਹੋਈ ਵਿਰੋਧੀ ਧਿਰ ਕੋ ਆਸ ਨਾ ਰੱਖੋ ਇਹਨਾਂ ਕਾਂਗਰਸੀਆਂ ਕੋ ਇਹਨਾਂ ਕਾਲੀਦਾਲ ਕੋ ਇਹ ਆਮ ਆਦਮੀ ਪਾਰਟੀ ਕੋ ਜਿਹੜੇ ਸੜਕਾਂ ਤੇ ਨਹੀਂ ਆ ਸਕੇ ਰੋਂਦੇ ਰੋਂਦੇ ਹੁਣ ਵਿਰੋਧ ਕਰ ਰਹੇ ਨੇ ਇਹ ਵਿਰੋਧ ਕਰਨ ਯੋਗੇ ਵੀ ਨਹੀਂ ਰਹੇ ਇਹਨੇ ਡਰੂ ਨੇ ਹੈ ਜੇ ਸੱਚੇ ਸੁੱਚੇ ਹੁੰਦੇ ਜੇ ਇਹਨਾਂ ਦੇ ਕ੍ਰਪਸ਼ਨ ਵਿੱਚ ਹੱਥ ਨਹੀਂ ਲਿਪਤੇ ਹੇ ਨੰਗੇ ਪਿੰਡੇ ਲੜਨ ਪਤਾ ਲੱਗੇ ਇਹਨਾਂ ਲੜਾਕਿਆਂ ਦਾ ਇਹ ਕਿੰਨੇ ਕੁ ਲੜਕੇ ਆ ਜਿਹੜੇ ਕਹਿੰਦੇ ਸੀ ਇਨਕਲਾਬ ਜਿੰਦਾਬਾਦ ਸ਼ਹੀਦ ਭਗਤ ਸਿੰਘ ਦਾ ਨਾਮ ਲੈਂਦੇ ਸੀ ਬਾਬਾ ਭੀਮਰਾ ਅੰਬੇਦਕਰ ਦਾ ਨਾਹਰਾ ਲਾਉਂਦੇ ਸੀ ਉਹ ਕਿੰਨੇ ਕ ਹੁੰਦਾ ਥੋਨੂੰ ਏਰ ਕੀ ਸੀ ਦੀ ਦੇੜੇ ਹੀ ਭੁੱਲ ਗਿਆ ਏਰ ਕੀ ਨਾ ਸਰਕਾਰੀ ਸਮਾਗਮ ਹੋਇਆ ਹੀ ਨਹੀਂ ਹੈਗਾ ਓਏ ਏ ਡਰੂ ਮਾਨਸਿਕਤਾ ਕੋ ਆਸਮਤ ਰੱਖਿਓ ਪੰਜਾਬ ਵਾਲਿਓ ਪੂਰਾ ਦੇਸ਼ ਖੜੂਗਾ ਅਰੇ ਲੜਾਈ ਜਿੱਤੀ ਜਾ ਸਕਦੀ ਆ ਕਿਸੇ ਖੱਬੇ ਸੱਜੇ ਆ ਨਾ ਵੇਖੋ ਸਾਰਿਆਂ ਨੂੰ ਕਹਿੰਨੇ ਆ ਮੱਛੀ ਵੇਖੋ ਤੇ ਮੱਛੀ ਦੀ ਅੱਖ ਤੇ ਨਿਗਾਹ ਰੱਖੋ ਕੇਵਲ ਤੇ ਕੇਵਲ ਅੱਖ ਤੇ ਨਿਗਾਹ ਬੜਾ ਕੁਝ ਪੁੱਠਾ ਸਿੱਧਾ ਚੱਲਦਾ ਹੁੰਦਾ ਔਰ ਜਦੋਂ ਆਪਾਂ ਇਹ ਅੰਦੋਲਨ ਜਿੱਤਾਂਗੇ ਇਹ ਲੋਕਾਂ ਦੇ ਜੋਰ ਨਾਲ ਉਦੋਂ ਜੋ ਕੁਝ ਅਜ ਕਿਹਾ ਜਾ ਰਿਹਾ ਉਹ ਠੁੱਕਿਆ ਚੱਟਣਾ ਪੈਣਾ ਸਾਰਿਆਂ ਨੂੰ ਇਹ ਤੁਸੀਂ ਵੇਖ ਲਿਓ ਇਹ ਪੰਜਾਬ ਅਸੀਂ ਨਹੀਂ ਕਹਿੰਦੇ ਅਸੀਂ ਇਹ ਪੰਜਾਬ ਆ ਇਹ ਪੰਜਾਬ ਖੜ ਗਿਆ ਇਹਦੇ ਗਾੜੀ ਕੋਈ ਵੀ ਖੜਨ ਵਾਲਾ ਨਹੀਂ ਹੈ ਇਹ ਇਹ ਜਿਹੜਾ ਮੂੰਹ 'ਚ ਅੱਜ ਕੁਝ ਬੋਲ ਰਹੇ ਆ ਇਹ ਥੁੱਕ ਕੇ ਚਟਾ ਦੇਣਗੇ ਇਹਨਾਂ ਨੂੰ ਇਸ ਕਰਕੇ ਚੜ੍ਹਦੀ ਕਲਾ 'ਚ ਰਹੋ ਮੋਰਚਾ ਚੜ੍ਹਦੀ ਕਲਾ 'ਚ ਚੱਲ ਰਿਹਾ ਹੈਗਾ ਔਰ ਇਹ ਮੋਰਚਾ ਜਿੱਤਿਆ ਜਾ ਸਕਦਾ ਭਾਵੇਂ ਹਾਕਮ ਜਿੰਨੀ ਸਾਡੀ ਤਾਕਤ ਆ ਉਹਦੇ ਨਾਲੋਂ ਬਹੁਤ ਵੱਡੇ ਆ ਸਾਡੀ ਲੜਾਈ ਵਰਲਡ ਬੈਂਕ ਨਾਲ ਲੱਗੀ ਹੋਈ ਆ ਸਾਡੀ ਲੜਾਈ ਮੁਦਰਾ ਕੋਸ਼ ਫੰਡ ਨਾ ਹੈਗਾ ਸਾਡਾ ਸੰਘਰਸ਼ ਵਿਸ਼ਵ ਵਪਾਰ ਸੰਸਥਾ ਨਾ ਹੈਗਾ ਵਾ ਅਸੀਂ ਐਡੇ ਨਿਆਣੇ ਨਹੀਂ ਹੈਗੇ ਕਿ ਇਹ ਮੰਤਰੀ ਪੱਦਰ ਦੇ ਉੱਤੇ ਸਾਡਾ ਮੋਰਚਾ ਜੁੜਦਾ ਹੈਗਾ ਭਰਾਓ ਜਿੱਥੇ ਇੱਕ ਅੱਖ ਇੱਕ ਅੱਖ ਆਪਣੇ ਕੰਮਕਾਰ ਚ ਰੱਖੋ ਉੱਥੇ ਦੂਜੀ ਅੱਖ ਦਿੱਲੀ ਤੇ ਔਰ ਵਸ਼ਿੰਗਟਨ ਤੇ ਲਾ ਕੇ ਰੱਖਣ ਦੀ ਲੋੜ ਆ ਅਸੀਂ ਅੰਦੋਲਨ ਜਿੱਤ ਕੇ ਵਿਖਾ ਲਾਂਗੇ ਇਹਨਾਂ ਨੂੰ ਜੇ ਅੱਜ ਇਸ ਅੰਦੋਲਨ ਦੇ ਦਬਾਨਾ WTO ਦੀ ਮੀਟਿੰਗ ਦੇ ਵਿੱਚ 47 ਮੁਲਕਾਂ ਨੇ ਵਿਰੋਧ ਕਰਤਾ ਇਹ ਅੰਦੋਲਨ ਦੀ ਦੇਣ ਆ ਦੋਵਾਂ ਸਾਲਾਂ ਬਾਅਦ ਫੇਰ ਮੀਟਿੰਗ ਹੋਣੀ ਆ ਫੇਰ ਦੱਸਾਂਗੇ ਵੀ ਕੀ ਬਣਦਾ ਹੈਗਾ ਔਰ ਇਹਦੋਂਗਾ ਹਾਂ ਜਿਹੜੀ RSS ਅੱਜ ਖੁੱਲ ਕੇ ਬੋਲ ਰਹੀ ਆ ਵੀ ਇਹ ਜੀ ਚੋਣਾਂ ਦੇ ਵਿੱਚ ਇਹ ਜੀ ਰਾਜਕਤਾ ਫਲਾ ਦੇਣਗੇ ਵੇਖ ਲਓ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਦੁਸ਼ਮਣ ਦੇ ਸਿਰ ਚੜ ਬੋਲ ਰਿਹਾ ਹੁਣ ਹੁਣ ਕਿਉਂ ਬੋਲ ਰਿਹਾ ਜਿਹੜੇ ਅੰਦੋਲਨ ਕਰ ਰਹੇ ਉਹ ਨੋਨਾ ਦੇ ਅੰਦੋਲਨ ਦਾ ਸੇਕ ਲੱਗ ਰਿਹਾ ਸੇਕ ਰੱਜ ਕੇ ਸੇਕ ਲੱਗ ਰਿਹਾ ਸੇਕ ਦੇ ਰਿਹਾ ਅੰਦੋਲਨ ਅਰੇ ਇਹਦੋਂ ਗਾਹਾਂ ਹੁਣ ਆਰਐਸਐਸ ਘਟ ਗਿਣਤੀ ਕਨਸੈਪਟ ਹੀ ਕਹਿੰਦੇ ਖਤਮ ਕਰ ਦੋ ਉਹ ਕਾਲੀਦਾਲ ਵਾਲਿਓ ਮਾੜਾ ਮੋਟਾ ਇੱਥੇ ਵੀ ਬੋਲੋ ਵੀ ਇਹ ਤੁਹਾਨੂੰ ਬੁਰਾ ਲੱਗਦਾ ਕਿ ਚੰਗਾ ਲੱਗਦਾ ਵਾ ਮਾੜਾ ਮੋਟਾ ਤੇ ਬੋਲੋ ਪੰਥਾਲੇ ਜੇ ਇਸ ਕਰਕੇ ਭਰਾਓ ਤਗੜੇ ਹੋ ਜੋ ਇਹ ਜਦੋਂ ਹੜ ਆਉਂਦੇ ਆ ਨਾ ਹੜਾਂ ਗਾੜੀ ਕੋਈ ਖਲੋਂਦਾ ਨਹੀਂ ਹੈਗਾ ਇਸ ਕਰਕੇ ਮੈਂ ਤਾਂ ਹੁਣ ਸਾਡਾ ਅ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਚੱਲ ਰਿਹਾ ਹੈਗਾ ਸਾਰੇ ਪੰਥ ਨੂੰ ਵਧਾਈ ਦੇਣਾ ਹੁੰਨਾ ਹੋਲੇ ਮਹੱਲੇ ਦੀ ਚੜ੍ਹਦੀ ਕਲਾ ਰਹੋ ਜਦੋਂ ਹੋਲੇ ਮਹੱਲੇ ਤੋਂ ਵਿਹਲੇ ਹੋ ਜੋ ਤਾਂ ਸਾਡੀ ਅਰਜ਼ਾ ਤੁਹਾਨੂੰ ਜੋਦੜੀ ਆ ਵੀ ਤੁਸੀਂ ਇਹਨਾਂ ਬਾਰਡਰਾਂ ਤੇ ਜਰੂਰ ਹਾਜ਼ਰੀ ਲਵਾਇਓ ਮੇਲੇ ਦੇ ਨਾਲ ਲੜ ਅਰ ਇਹ ਤੋਂ ਕਹਾ ਜਿਹੜੀ ਹੋਲੀ ਆ ਰਹੀ ਆ ਠੀਕ ਆ ਇਹ ਦੇਸ਼ ਦੇ ਇੱਕ ਵੱਡੇ ਹਿੱਸੇ ਵਿੱਚ ਮਨਾਈ ਜਾਂਦੀ ਹੈਗੀ ਆ ਉਹਨਾਂ ਨੂੰ ਵੀ ਮੁਬਾਰਕ ਹੋਵੇ ਪਰ ਇੱਕ ਗੱਲ ਦੇਸ਼ਵਾਸੀਓ ਧਿਆਨ ਚ ਰੱਖ ਲਿਓ ਇਹ ਹੋਲੀ ਨੂੰ ਭਾਸ਼ਪਾ ਵਾਲੇ ਕਿਤੇ ਫਿਰਕੂ ਹੋਲੀ ਵਿੱਚ ਨਾ ਬਣਾ ਦੇਣ ਠੀਕ ਹੈ ਇਸ ਵੇਲੇ ਰਮਜ਼ਾਨ ਵੀ ਚੱਲ ਰਹੀ ਆ ਇਸ ਗੱਲੋਂ ਸचेत ਰਹੋ ਅਸੀਂ ਚਾਹਾਂਗੇ ਵੀ ਇਹ ਇਹ ਹੋਲੀ ਜਿਹੜੀ ਭਾਰਤ ਦੀ ਸਮਾਜਿਕ ਸਦ ਭਾਵਨਾ ਵਾਂ ਇਸ ਹੋਲੀ ਵਿੱਚ ਬਣੀ ਰਹੇ ਇਹ ਯਤਨ ਕਰਨਗੇ ਇਹ ਹਰਦੀ ਹੋਈ ਬੇੜੀ ਡੁੱਬਦੀ ਆ ਨਾ ਜਿਹੜੀ મોદી ਦੀ ਇਹ ਕੋਈ ਨਾ ਕੋਈ ਫਿਰਕੂਕਾਰਾ ਕਰਕੇ ਆਪਸੀ ਲੋਕਾਂ ਵਿੱਚ ਪਾੜਾ ਪਾ ਕੇ ਇਲੈਕਸ਼ਨ ਜਿੱਤੂਗਾ ਪਹਿਲਾਂ ਵੀ ਪਲਮਾਨਾਂ ਕਾਂਡ ਤੋਂ ਬਾਅਦ ਇਲੈਕਸ਼ਨ ਜਿੱਤੀ ਸੀ ਐ ਨਹੀਂ ਸੀ ਜਿੱਤਦੇ ਹੈਗੇ ਇਸ ਕਰਕੇ ਸਾਰੇ ਦੇਸ਼ਵਾਸੀ ਇਸ ਗੱਲ ਲਈ ਸੁਚੇਤ ਰਹਿਣ ਵੀ ਇਹ ਕਾਰਾ ਹੋ ਨਹੀਂ ਦੇਣਾ ਹੈਗਾ ਤੋ ਸਾਰੇ ਚੜ੍ਹਦੀ ਕਲਾ ਰਹੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ